ਸਤਿ ਸ਼੍ਰੀ ਅਕਾਲ ਜੀ। ਕਰੇਲੇ ਦਾ ਅਚਾਰ ਬਣਾਉਣ ਲੱਗੇ ਆ। ਕਰੇਲੇ ਆਪਾਂ ਧੋ ਲਏ, ਧੋ ਕੇ ਸਾਫ਼ ਕਰ ਲਏ, ਕੱਟ ਲਏ ਆਪਾਂ ਸਾਰੇ। 5 ਚਮਚੇ ਨਮਕ ਦੇ ਪਾ ਕੇ ਤੇ ਇਹਨਾਂ ਨੂੰ ਆਪਾਂ ਜਿਹੜਾ 4-5 ਘੰਟੇ ਇਦਾਂ ਮਿਕਸ ਕਰਕੇ ਢੱਕ ਕੇ ਰੱਖ ਦੇਣਾ। 2 ਚਮਚੇ ਰਾਈ, 2 ਚਮਚੇ ਸਾਬਤਾ ਧਨੀਆ, 2 ਚਮਚੇ ਜਿਹੜੇ 1 ਚਮਚਾ ਆਪਾਂ ਪਾਇਆ ਕਾਲੀ ਮਿਰਚ, 2 ਚਮਚੇ ਮਿੱਠੀ ਸੌਂਫ, 1 ਚਮਚਾ ਜੀਰਾ। ਇਹਨਾਂ ਸਾਰੇ ਮਸਾਲਿਆਂ ਨੂੰ ਰੋਸਟ ਕਰਕੇ ਕੱਢ ਲਿਆ, ਠੰਡਾ ਕਰ ਲੈਣਾ। ਕਲੌਂਜੀ ਤੇ ਜਵੈਣ ਇੱਕ ਇੱਕ ਚਮਚਾ ਪਾ ਕੇ ਇਹਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਲਿਆ। ਦੇਖੋ, ਇੰਨਾ ਪਾਣੀ ਜਿਹੜਾ ਕਰੇਲਿਆਂ ਚੋਂ ਨਿਕਲਿਆ ਆ। ਕਰੇਲੇ ਸਾਰੇ ਨਿਚੋੜ ਕੇ ਅਲੱਗ ਕਰ ਲਏ। ਦੇਗੀ ਮਿਰਚ 1 ਚਮਚਾ, ਕੌੜੀ ਮਿਰਚ 1 ਚਮਚਾ, ਹਲਦੀ ਦਾ 1 ਚਮਚਾ, ਨਮਕ ਦਾ 1 ਚਮਚਾ ਪਾ ਕੇ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ। ਜਿਹੜਾ ਆਪਾਂ ਕਲੌਂਜੀ ਤੇ ਜਵੈਣ ਸੀ ਉਹ ਵੀ ਪਾਤੀ ਆ, ਮਸਾਲਾ ਪੀਸ ਲਿਆ ਸੀ ਉਹ ਵੀ ਪਾਤਾ ਆ। 1 ਚਮਚਾ, 1 ਕੱਪ ਸੌਰੀ, ਸਿਰਕੇ ਦਾ ਪਾਤਾ, ਵਾਈਟ ਸਿਰਕਾ। ਇਹਦੇ ਵਿੱਚ ਆਪਾਂ ਪਾ ਦਿੱਤੀ ਆ ਥੋੜੀ ਜਿਹੀ ਹਿੰਗ ਤੇ ਲਾਲ ਮਿਰਚ ਪਾ ਕੇ ਤੇਲ ਗਰਮ ਕਰਕੇ ਵਿੱਚ ਪਾਤਾ। ਦੇਖੋ, ਅਚਾਰ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਸਤਿ ਸ਼੍ਰੀ ਅਕਾਲ।